ਸਤਿ ਸ੍ਰੀ ਅਕਾਲ ਦੋਸਤੋ, ਅੱਜ ਫੇਰ ਇੱਕ ਨਵੀਂ ਕਵਿਤਾ ਲੈ ਕੇ ਹਾਜ਼ਰ ਹਾਂ ਜੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਨੌ ਸਾਲ ਦੀ ਉਮਰ ਵਿੱਚ ਭਾਣਾ ਵਰਤਾਇਆ, ਤੇਗ ਬਹਾਦਰ ਗੁਰੂ ਨੂੰ ਖੁਦ ਹੀ ਫਰਮਾਇਆ। ਦਿੱਲੀ ਵੱਲ ਨੂੰ ਭੇਜ ਕੇ ਬਚਾਏ ਹਿੰਦ ਪੁਜਾਰੀ, ਮਰਦ ਅਗੰਬੜਾ ਦੇ ਗਿਆ ਸਾਨੂੰ ਸਰਦਾਰੀ। ਨਾ ਕੋਈ ਹੋਇਆ ਤੇ ਹੋਵਣਾ ਐਡਾ ਕਿਰਦਾਰੀ, ਮਰਦ ਅਗੰਬੜਾ ਦੇ ਗਿਆ ਸਾਨੂੰ ਸਰਦਾਰੀ। ਵਿਸਾਖੀ ਵਾਲੇ ਦਿਨ ਨੂੰ ਇੱਕ ਕੌਤਕ ਰਚਿਆ, ਪੰਜ ਸਿਰਾਂ ਨੂੰ ਮੰਗਿਆ ਤੇ ਸ਼ੋਰ ਸੀ ਮੱਚਿਆ। ਸੁੰਨਸਾਨ ਜੀ ਹੋ ਗਈ, ਕੰਮ ਰੱਖਿਆ ਜਾਰੀ, ਮਰਦ ਅਗੰਬੜਾ ਦੇ ਗਿਆ ਸਾਨੂੰ ਸਰਦਾਰੀ। ਨਾ ਕੋਈ ਹੋਇਆ ਤੇ ਹੋਵਣਾ ਐਡਾ ਕਿਰਦਾਰੀ। ਸਿੱਖ ਆਪਣੇ ਨੂੰ ਆਖਿਆ ਬਖ ਦਿਊ ਦਿਖਾਈ, ਸਵਾ ਲੱਖ ਨਾਲ ਇੱਕ ਹੀ ਫਿਰ ਕਰੂ ਲੜਾਈ। ਡਰ ਮੌਤ ਦਾ ਉੱਡ ਗਿਆ ਆਏ ਕਈ ਹਜ਼ਾਰੀ, ਮਰਦ ਅਗੰਬੜਾ ਦੇ ਗਿਆ ਸਾਨੂੰ ਸਰਦਾਰੀ। ਨਾ ਕੋਈ ਹੋਇਆ ਤੇ ਹੋਵਣਾ ਐਡਾ ਕਿਰਦਾਰੀ। ਚਾਰੇ ਪੁੱਤਰ ਵਾਰ ਕੇ ਸਾਨੂੰ ਪੁੱਤ ਬਣਾਇਆ, ਅਰੰਗੇ ਵਰਗੇ ਜ਼ਾਲਮਾਂ ਨੂੰ ਸਬਕ ਸਿਖਾਇਆ। ਧਰਮ ਕਦੇ ਨਾ ਡੋਲਦੇ ਮਤ ਜਾਂਦੀ ਮਾਰੀ, ਮਰਦ ਅਗੰਬੜਾ ਦੇ ਗਿਆ ਸਾਨੂੰ ਸਰਦਾਰੀ। ਨਾ ਕੋਈ ਹੋਇਆ ਤੇ ਹੋਵਣਾ ਐਡਾ ਕਿਰਦਾਰੀ। ਨਦੇੜੋਂ ਮਾਧੋ ਮਿਲ ਗਿਆ ਹੋਇਆ ਵੈਰਾਗੀ, ਸੁਣ ਵਿਚਾਰ ਗੁਰੂ ਦੇ ਜ਼ਮੀਰ ਅੰਦਰ ਜਾਗੀ। ਜੀਵਨ ਉਹੀ ਜੋਸ ਨੇ ਆਵਾਜ਼ ਹੱਕ ਦੀ ਮਾਰੀ, ਮਰਦ ਅਗੰਬੜਾ ਦੇ ਗਿਆ ਸਾਨੂੰ ਸਰਦਾਰੀ। ਨਾ ਕੋਈ ਹੋਇਆ ਤੇ ਹੋਵਣਾ ਐਡਾ ਕਿਰਦਾਰੀ, ਮਰਦ ਅਗੰਬੜਾ ਦੇ ਗਿਆ ਸਾਨੂੰ ਸਰਦਾਰੀ। ਧੰਨਵਾਦ।